ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਹਾਂ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ। ਅਸੀਂ ਵੀ ਠੀਕ ਠਾਕ ਵਾਂ। ਪਰਮਾਤਮਾ ਤੁਹਾਨੂੰ ਹਮੇਸ਼ਾ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਅੱਗੇ ਵੀ ਸ਼ੇਅਰ ਕਰਿਆ ਕਰੋ। ਵੀਡੀਓ ਚੰਗੀ ਲੱਗੇ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਆਪਾਂ ਅਕਸਰ ਜਦੋਂ ਕਿਸੇ ਨੂੰ ਬਾਹਰ ਜਾ ਕੇ ਮਿਲਦੇ ਹਾਂ ਤੇ ਸਾਨੂੰ ਅੱਗੋਂ ਦੀ ਜਿਹੜਾ ਅਗਲਾ ਬੰਦਾ ਇਹ ਪੁੱਛਦਾ ਵਾ ਕਿ ਤੁਸੀਂ ਕਿੱਦਾਂ ਜੇ, ਤੇ ਆਪਾਂ ਉਹਨਾਂ ਨੂੰ ਹਮੇਸ਼ਾ ਬੋਲਦੇ ਹਾਂ ਕਿ ਅਸੀਂ ਚੜ੍ਹਦੀ ਕਲਾ ਵਿੱਚ ਹਾਂ। ਅਸੀਂ ਸਦਾ ਚੜ੍ਹਦੀ ਕਲਾ ਵਿੱਚ ਬੋਲਦੇ ਹਾਂ ਤੇ ਸਾਨੂੰ ਬੋਲਣਾ ਵੀ ਇਦਾਂ ਹੀ ਚਾਹੀਦਾ ਵਾ। ਹਮੇਸ਼ਾ ਸਾਨੂੰ ਚੰਗਾ ਹੀ ਆਪਣਾ ਆਪ ਦਿਖਾਉਣਾ ਚਾਹੀਦਾ ਵਾ ਕਿ ਅਸੀਂ ਸਦਾ ਚੜ੍ਹਦੀ ਕਲਾ ਵਿੱਚ ਹੀ ਹਾਂ। ਭਾਵੇਂ ਸਾਡੇ ਦਿਲ ਦੇ ਵਿੱਚ ਕਿਸੇ ਨਾ ਕਿਸੇ ਜਗ੍ਹਾ ਕੋਈ ਨਾ ਕੋਈ ਗੱਲ ਹੋਵੇ, ਪਰ ਸਾਨੂੰ ਦੂਸਰਿਆਂ ਨੂੰ ਇਹ ਕਦੀ ਨਹੀਂ ਦਿਖਾਉਣਾ ਚਾਹੀਦਾ ਕਿ ਅਸੀਂ ਕਿਸੇ ਗੱਲ ਨੂੰ ਪਰੇਸ਼ਾਨ ਹਾਂ। ਅਕਸਰ ਆਪਾਂ ਉਹਨਾਂ ਲੋਕਾਂ ਦੇ ਨਾਲ ਮਿਲਦੇ ਵਰਤਦੇ ਹਾਂ ਜਿਹੜੇ ਬਹੁਤ ਹੀ ਚੰਗੇ ਦੂਸਰਿਆਂ ਨੂੰ ਵੀ ਪ੍ਰੇਰਿਤ ਕਰਦੇ ਆਪਣੇ ਆਪ ਤੋਂ। ਸਾਨੂੰ ਹਮੇਸ਼ਾ ਇਸ ਤਰ੍ਹਾਂ ਲੋਕਾਂ ਦੇ ਨਾਲ ਮਿਲਣਾ ਚਾਹੀਦਾ ਵਾ ਕਿ ਅਸੀਂ ਆਪਣੇ ਆਪ ਨੂੰ ਇਸ ਤਰੀਕੇ ਨਾਲ ਦਿਖਾਈਏ ਕਿ ਅਸੀਂ ਹਮੇਸ਼ਾ ਸਦਾ ਚੜ੍ਹਦੀ ਕਲਾ ਵਿੱਚ ਰਹਿੰਦੇ ਹਾਂ। ਹੁੰਦਾ ਕੀ ਆ ਕਿ ਆਪਾਂ ਜਦੋਂ ਦੂਸਰਿਆਂ ਦੇ ਨਾਲ ਮਿਲਦੇ ਹਾਂ ਤੇ ਦੂਸਰਿਆਂ ਨੂੰ ਵੀ ਸਾਡੇ ਤੋਂ ਬਹੁਤ ਹੀ ਜ਼ਿਆਦਾ ਚੰਗਾ ਸੁਭਾਅ ਹੋਣ ਕਰਕੇ ਕੁਛ ਨਾ ਕੁਛ ਚੰਗਾ ਸਿੱਖਣ ਨੂੰ ਮਿਲਦਾ ਵਾ। ਜੇ ਅਸੀਂ ਕਿਸੇ ਇਹੋ ਜਿਹੇ ਆਦਮੀ ਦੇ ਨਾਲ, ਭੈਣ ਭਰਾਵਾਂ ਨਾਲ ਮਿਲਦੇ ਹਾਂ ਜਿਹੜੇ ਹਮੇਸ਼ਾ ਤੁਹਾਨੂੰ ਢਹਿੰਦੀ ਕਲਾ ਵੱਲ ਹੀ ਸੁੱਟਣਗੇ, ਢਹਿੰਦੀ ਕਲਾ ਦੀਆਂ ਹੀ ਗੱਲਾਂ ਕਰਨਗੇ, ਸਭ ਕੁਝ ਹੁੰਦਿਆਂ ਹੋਇਆਂ ਵੀ ਰੋਈ ਜਾਣਗੇ, ਮਰੂ ਮਰੂ ਕਰੀ ਜਾਣਗੇ। ਕਈਆਂ ਜਾਣਿਆਂ ਦਾ ਬਹੁਤ ਇਦਾਂ ਦਾ ਸੁਭਾਅ ਹੁੰਦਾ ਵਾ। ਉਹੋ ਜਿਹੇ ਲੋਕਾਂ ਦੇ ਨਾਲ ਤੁਸੀਂ ਆਪਣਾ ਜਿਹੜਾ ਵਾ ਉੱਠਣਾ ਬਹਿਣਾ ਬੈਠਣਾ ਉਹ ਥੋੜਾ ਘੱਟ ਕਰੋ, ਕਿਉਂਕਿ ਤੁਸੀਂ ਜੇ ਚੰਗੇ ਆਪਣੀ ਜ਼ਿੰਦਗੀ ਜੀਣਾ ਚਾਹੁੰਦੇ ਆ, ਜੇ ਤੁਸੀਂ ਜਿੰਦਾ ਦਿਲੀ ਨਾਲ ਜੀਣਾ ਚਾਹੁੰਦੇ ਆ, ਤੇ ਤੁਹਾਨੂੰ ਹਮੇਸ਼ਾ ਇਹੋ ਜਿਹੇ ਲੋਕਾਂ ਦੇ ਨਾਲ ਮਿਲਣਾ ਚਾਹੀਦਾ ਵਾ ਜਿਹੜੇ ਹਮੇਸ਼ਾ ਚੜ੍ਹਦੀ ਕਲਾ ਦੀ ਗੱਲ ਕਰਨ। ਜਿਹੜੇ ਚੜ੍ਹਦੀ ਕਲਾ ਦੀ ਗੱਲ ਕਰਦੇ ਆ, ਅਸੀਂ ਜਦੋਂ ਉਹਨਾਂ ਨਾਲ ਮਿਲਦੇ ਆ ਤੇ ਸਾਨੂੰ ਉਹਨਾਂ ਤੋਂ ਬਹੁਤ ਕੁਝ ਵੀ, ਸਾਨੂੰ ਆਪ ਨੂੰ ਵੀ ਬਹੁਤ ਸਿੱਖਣ ਨੂੰ ਮਿਲਦਾ ਵਾ। ਕਦੀ ਕਦੀ ਸਾਡੇ ਆਲੇ ਦੁਆਲੇ ਸਾਡੀ ਦੋਸਤੀ ਯਾਰੀ ਦੋਸਤੀ ਦੇ ਵਿੱਚ ਇਹੋ ਜਿਹੇ ਲੋਕ ਹੁੰਦੇ ਆ ਜਿਹੜੇ ਕਿ ਹਮੇਸ਼ਾ ਬਸ ਹਮੇਸ਼ਾ ਢਹਿੰਦੀ ਕਲਾ ਦੀਆਂ ਗੱਲਾਂ ਕਰਨਗੇ, ਹਮੇਸ਼ਾ ਕਿਸੇ ਬਿਜ਼ਨਸ ਨੂੰ ਲੈ ਕੇ ਹਮੇਸ਼ਾ ਬੋਲਣਗੇ ਏਦਾਂ ਨਹੀਂ ਏਦਾਂ ਹੋਇਆ। ਸਾਨੂੰ ਅੱਜ ਜਿਹੜੀ ਜ਼ਿੰਦਗੀ ਆ, ਸਾਨੂੰ ਅੱਜ ਨੂੰ ਜੀਣਾ ਚਾਹੀਦਾ ਵਾ।
ਸਾਡੇ ਪਿੱਛੇ ਕੀ ਹੋ ਗਿਆ, ਸਾਨੂੰ ਉਹਦੇ ਬਾਰੇ ਵੀ ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ ਕਿ ਹਾਂ ਏਦਾਂ ਸੀ। ਉਹ ਗੱਲਾਂ ਕਰ ਕਰਕੇ, ਅਸੀਂ ਚੇਤੇ ਕਰ ਕਰਕੇ ਆਪਣੇ ਆਪ ਨੂੰ ਕੋਸੀ ਜਾਣਾ, ਦੂਸਰਿਆਂ ਨੂੰ ਕੋਸੀ ਜਾਣਾ, ਇਹ ਇੱਕ ਬਹੁਤ ਖਰਾਬ ਆਦਤ ਵਾ। ਆਉਣ ਵਾਲੇ ਕੱਲ੍ਹ ਦੇ ਵਿੱਚ ਕੀ ਹੋਣਾ ਵਾ, ਸਾਨੂੰ ਇਹਦੇ ਬਾਰੇ ਕੁਛ ਨਹੀਂ ਪਤਾ ਵਾ ਕਿ ਆਉਣ ਵਾਲਾ ਕੱਲ੍ਹ ਕਿਹੋ ਜਿਹਾ ਹੋਣਾ। ਪਰ ਜਿਹੜਾ ਸਾਡਾ ਅੱਜ ਆ, ਅਸੀਂ ਉਹਨੂੰ ਅੱਜ ਨੂੰ ਚੰਗੀ ਤਰ੍ਹਾਂ ਜੀ ਸਕਦੇ ਹਾਂ। ਜੇ ਅਸੀਂ ਇਸ ਆਸ ਦੇ ਵਿੱਚ ਰਵਾਂਗੇ ਕਿ ਸਾਡੇ ਕੋਲ ਜਦੋਂ ਆਹ ਚੀਜ਼ ਆਊਗੀ ਤੇ ਅਸੀਂ ਏਦਾਂ ਕਰਾਂਗੇ, ਜੇ ਸਾਡੇ ਕੋਲ ਚੰਗਾ ਘਰ ਆਊਗਾ ਤੇ ਅਸੀਂ ਬਣੂਗਾ ਤੇ ਅਸੀਂ ਆਹ ਕਰਾਂਗੇ, ਸਾਡੇ ਕੋਲ ਚੰਗਾ ਪੈਸਾ ਆਊਗਾ ਤੇ ਅਸੀਂ ਆਹ ਕਰਾਂਗੇ। ਪਤਾ ਨਹੀਂ ਕੱਲ੍ਹ ਕਿਹੋ ਜਿਹਾ ਆਉਣਾ, ਇਹਦੇ ਬਾਰੇ ਤੇ ਆਪਾਂ ਕੁਛ ਕਹਿ ਨਹੀਂ ਸਕਦੇ। ਪਰ ਜਿਹੜਾ ਸਾਡੇ ਕੋਲ ਅੱਜ ਹੈਗਾ ਵਾ, ਅੱਜ ਦੇ ਵਿੱਚ ਅਸੀਂ ਘੱਟ ਆਮਦਨ ਵਿੱਚ, ਘੱਟ ਪੈਸਿਆਂ ਵਿੱਚ, ਜਾਂ ਸਾਡੇ ਕੋਲ ਬਹੁਤ ਵੱਡਾ ਘਰ ਨਹੀਂ ਆ, ਪਰ ਫਿਰ ਵੀ ਅਸੀਂ ਬਹੁਤ ਆਪਣੇ ਚਾਅ ਪੂਰੇ ਕਰ ਸਕਦੇ ਹਾਂ। ਜਿੱਥੇ ਅਸੀਂ ਆਪਣੀਆਂ ਜ਼ਰੂਰਤਾਂ ਪੂਰੀਆਂ ਕਰਦੇ ਹਾਂ, ਅਸੀਂ ਆਪਣੇ ਚਾਅ ਵੀ ਪੂਰੇ ਕਰ ਸਕਦੇ ਹਾਂ। ਸਾਨੂੰ ਹਮੇਸ਼ਾ ਅੱਜ 'ਚ ਜੀਣਾ ਚਾਹੀਦਾ ਵਾ, ਨਾ ਕਿ ਸਾਨੂੰ ਇਸ ਚੀਜ਼ ਦਾ ਇੰਤਜ਼ਾਰ ਕਰਨਾ ਚਾਹੀਦਾ ਕਿ ਜਦੋਂ ਸਾਡੇ ਕੋਲ ਕੱਲ੍ਹ ਏਦਾਂ ਹੋਊਗਾ ਤੇ ਅਸੀਂ ਏਦਾਂ ਕਰਾਂਗੇ। ਜੇ ਅਸੀਂ ਹਮੇਸ਼ਾ ਆਪਣੇ ਆਪ ਨੂੰ ਖੁਸ਼ ਰੱਖਾਂਗੇ ਤੇ ਫਿਰ ਉਹਦੇ ਨਾਲ ਸਾਡਾ ਜਿਹੜਾ ਘਰ ਦਾ ਮਾਹੌਲ ਵੀ ਆ, ਉਹ ਵੀ ਠੀਕ ਰਹਿੰਦਾ ਵਾ। ਕਦੀ ਕਦੀ ਹੁੰਦਾ ਵਾ ਕਿ ਅਸੀਂ ਕਿਸੇ ਨਾ ਕਿਸੇ ਗੱਲ ਤੋਂ ਪਰੇਸ਼ਾਨ ਹੁੰਦੇ ਆ, ਜਿਸ ਤਰ੍ਹਾਂ ਸਾਡਾ ਕੋਈ ਘਰ ਦਾ ਕੰਮ ਨਹੀਂ ਬਣਨ ਡਿਆ ਤੇ ਅਸੀਂ ਆਪਣੇ ਆਪ ਨੂੰ ਕੋਸਣ ਡਹਿ ਪੈਂਦੇ ਆ। ਸਾਨੂੰ ਜਾਂ ਸਾਡੀ ਕਿਸੇ ਨਾਲ ਕੋਈ ਗੱਲ ਹੋ ਗਈ ਤੇ ਤਾਂ ਵੀ ਅਸੀਂ ਆਪਣੇ ਆਪ ਨੂੰ ਕੋਸਦੇ ਆ। ਨਹੀਂ, ਤੁਸੀਂ ਆਪਣੇ ਆਪ ਨੂੰ ਕਦੀ ਕੋਸਿਆ ਨਾ ਕਰੋ, ਕਿਉਂਕਿ ਇਹ ਕੰਮ ਤੁਸੀਂ ਦੂਸਰਿਆਂ ਤੇ ਛੱਡ ਦਿਆ ਕਰੋ। ਦੂਸਰਿਆਂ ਕੋਲ ਬਹੁਤ ਟਾਈਮ ਰਹਿੰਦਾ ਵਾ ਤੁਹਾਡੇ ਬਾਰੇ ਸੋਚਣ ਵਾਸਤੇ, ਗੱਲਾਂ ਕਰਨ ਵਾਸਤੇ, ਤੁਹਾਨੂੰ ਕੋਸਣ ਵਾਸਤੇ। ਇਸ ਕਰਕੇ ਤੁਸੀਂ ਆਪਣੇ ਆਪ ਨੂੰ ਕਦੀ ਵੀ ਕੋਸਿਆ ਨਾ ਕਰੋ ਕਿ ਆਹ ਜੋ ਵੀ ਹੋਇਆ, ਇਹ ਸਭ ਮੇਰੇ ਕਰਕੇ ਹੋਇਆ ਵਾ, ਕਿਉਂਕਿ ਹਰ ਬੰਦਾ ਆਪਣੇ ਆਪ ਨੂੰ ਚੰਗਾ ਹੀ ਅਖਵਾਉਂਦਾ ਵਾ। ਤੇ ਫਿਰ ਤੁਸੀਂ ਆਪਣੇ ਆਪ ਨੂੰ ਕਿਉਂ ਇਸ ਤਰ੍ਹਾਂ ਸੋਚੋ ਕਿ ਮੈਂ ਜੋ ਹੋਇਆ ਮੇਰੇ ਕਰਕੇ ਹੋਇਆ ਵਾ? ਨਹੀਂ, ਇਹ ਕੰਮ ਜਿਹੜਾ ਤੁਸੀਂ ਦੂਸਰਿਆਂ ਤੇ ਛੱਡਿਆ ਕਰੋ। ਆਪਣੇ ਆਪ ਨੂੰ ਆਪਣੇ ਘਰ ਦੇ ਮਾਹੌਲ ਵਿੱਚ ਆਪਣੇ ਬੱਚਿਆਂ ਦੇ ਨਾਲ ਤੁਸੀਂ ਖੁਸ਼ ਰਿਹਾ ਕਰੋ, ਆਪਣੇ ਘਰ ਦਾ ਮਾਹੌਲ ਖੁਸ਼ ਰੱਖੋ, ਆਪਣੇ ਕੰਮ ਜਿਹੜੇ ਆ ਟਾਈਮ ਨਾਲ ਕਰੋ। ਜਿਹੜੇ ਕੰਮ ਤੁਹਾਨੂੰ ਅੱਜ ਵਾ, ਉਹ ਅੱਜ ਦੇ ਅੱਜ ਕਰੋ, ਉਹਨਾਂ ਨੂੰ ਕੱਲ੍ਹ ਤੇ ਨਾ ਕਦੀ ਵੀ ਛੱਡਿਆ ਕਰੋ। ਦੂਸਰੀ ਗੱਲ ਕਿ ਸਾਨੂੰ ਹਮੇਸ਼ਾ ਲੱਗਦਾ ਵਾ ਕਿ ਜੇ ਸਾਡਾ ਆਹ ਕੰਮ ਚੱਲਦਾ ਤੇ ਏਦਾਂ ਹੁੰਦਾ, ਜੇ ਸਾਡਾ ਆਹ ਕੰਮ ਚੱਲਦਾ ਓਦਾਂ ਹੁੰਦਾ। ਪਰਮਾਤਮਾ ਜਿਹੜਾ ਵਾ, ਉਹਨੇ ਇੱਕ ਚੀਜ਼ ਬਣਾਈ ਆ, ਕੁਦਰਤ। ਕੁਦਰਤ ਨੇ ਜਦੋਂ ਵੀ ਜੋ ਵੀ ਚਾਹਿਆ, ਉਦੋਂ ਹੀ ਹੋਣਾ ਵਾ। ਸਾਡੇ ਕਹਿਣ ਨਾਲ ਕੁਛ ਇੰਨੀ ਛੇਤੀ ਨਹੀਂ ਹੋਣਾ, ਉਹਦਾ ਜਦੋਂ ਸਮਾਂ ਆਊਗਾ, ਉਹ ਉਦੋਂ ਹੀ ਹੋਊਗਾ। ਜ਼ਰੂਰੀ ਨਹੀਂ ਕਿ ਅਸੀਂ ਸਮਾਂ ਜਦੋਂ ਵੀ ਆਵੇ, ਇਹ ਜ਼ਰੂਰੀ ਨਹੀਂ ਹੁੰਦਾ ਕਿ ਅਸੀਂ ਉਹਦੇ ਬਾਰੇ ਹੀ ਖਾਲੀ ਸੋਚਦੇ ਰਹੀਏ। ਸਾਨੂੰ ਅੱਜ ਵਿੱਚ ਰਹਿ ਕੇ ਅੱਜ ਦੀਆਂ ਚੀਜ਼ਾਂ ਬਾਰੇ ਸੋਚਣਾ ਚਾਹੀਦਾ ਵਾ, ਅੱਜ ਨੂੰ ਜੀਣਾ ਚਾਹੀਦਾ ਵਾ, ਅੱਜ ਦੇ ਨਾਲ ਹੀ ਰਹਿਣਾ ਚਾਹੀਦਾ। ਅਸੀਂ ਕੀ ਕਰਦੇ ਹਾਂ ਕਿ ਕੱਲ੍ਹ ਵਾਸਤੇ ਸੋਚੀ ਜਾਂਦੇ ਹਾਂ ਕਿ ਅੱਜ ਹੁਣ ਮੈਂ ਆਹ ਕਰ ਲਾਂ, ਉਸ ਤੋਂ ਬਾਅਦ ਮੇਰੀ ਜ਼ਿੰਦਗੀ ਦੇ ਵਿੱਚ ਕੁਛ ਚੰਗਾ ਹੋਊਗਾ ਤੇ ਫਿਰ ਮੈਂ ਇੰਜੋਏ ਕਰੂੰਗਾ, ਚੰਗਾ ਹੋਊਗਾ ਤੇ ਫਿਰ ਮੈਂ ਆਹ ਕੰਮ ਕਰੂੰਗਾ। ਨਹੀਂ, ਕੱਲ੍ਹ ਦਾ ਪਤਾ ਨਹੀਂ ਕੱਲ੍ਹ ਕਿਹੜੇ ਤਰੀਕੇ ਦਾ ਹੋਣਾ, ਪਰ ਅੱਜ ਜਿਹੜਾ ਵਾ ਉਹਨੂੰ ਹਮੇਸ਼ਾ ਤੁਸੀਂ ਚੜ੍ਹਦੀ ਕਲਾ ਵਿੱਚ ਹੀ ਰੱਖੋ। ਜੇ ਤੁਸੀਂ ਆਪਣੇ ਆਪ ਨੂੰ ਚੜ੍ਹਦੀ ਕਲਾ ਵੱਲ ਰੱਖੋਗੇ ਤੇ ਤੁਹਾਡੇ ਬੱਚੇ ਵੀ ਫਿਰ ਤੁਹਾਡੇ ਤੋਂ ਕੁਝ ਨਾ ਕੁਝ ਚੰਗਾ ਹੀ ਸਿੱਖਦੇ ਆ, ਕਿਉਂਕਿ ਆਪਾਂ ਜਿਸ ਤਰ੍ਹਾਂ ਦਾ ਮਾਹੌਲ ਆਪਣੇ ਬੱਚਿਆਂ ਨੂੰ ਦਿੰਦੇ ਆ, ਉਸ ਤਰ੍ਹਾਂ ਦਾ ਹੀ ਮਾਹੌਲ ਬੱਚੇ ਵੀ ਫਿਰ ਸਾਡੇ ਵਾਂਗੂ ਚੰਗਾ ਜੀਵਨ ਜੀਂਦੇ ਆ, ਜੇ ਅਸੀਂ ਖੁਸ਼ੀ-ਖੁਸ਼ੀ ਹਰ ਇੱਕ ਚੀਜ਼ ਨੂੰ ਜੀਂਦੇ ਆ। ਸਾਡਾ ਜਿਹੜਾ ਸੁਭਾਅ ਆ, ਉਹ ਹੁੰਦਾ ਵਾ ਕਿ ਅਸੀਂ ਦੂਸਰਿਆਂ ਦੇ ਨਾਲ ਹੋਈਆਂ ਬੀਤੀਆਂ ਗੱਲਾਂ ਨੂੰ ਲੈ ਕੇ ਆਪਣੇ ਮਨੇ ਮਨ ਕੁਛ ਨਾ ਕੁਛ, ਕੁਝ ਨਾ ਕੁਛ ਸੋਚਦੇ ਰਹਿੰਦੇ ਹਾਂ। ਸਾਨੂੰ ਇਸ ਤਰ੍ਹਾਂ ਦੇ ਸੋਚਾਂ ਵਿਚਾਰਾਂ ਨਹੀਂ ਸੋਚਣੀਆਂ ਚਾਹੀਦੀਆਂ, ਕਿਉਂਕਿ ਜੋ ਹੋ ਰਿਹਾ ਵਾ ਉਹ ਵੀ ਸਹੀ ਆ ਤੇ ਜੋ ਬੀਤ ਗਿਆ ਵਾ ਉਹ ਵੀ ਸਹੀ ਆ। ਆਪਾਂ ਆਉਣ ਵਾਲੇ ਕੱਲ੍ਹ ਦੀ ਤਿਆਰੀ ਕਰੀਏ ਕਿ ਜਿਹੜਾ ਸਾਡਾ ਆਉਣ ਵਾਲਾ ਕੱਲ੍ਹ ਆ, ਉਹ ਚੰਗਾ ਸੋਹਣਾ ਕੱਲ੍ਹ ਹੋਵੇ। ਆਪਣੇ ਆਲੇ ਦੁਆਲੇ, ਆਪਣੇ ਦੋਸਤਾਂ ਵਿੱਚ ਇਹੋ ਜਿਹੇ ਦੋਸਤ ਨਾ ਰੱਖੋ ਜਿਹੜੇ ਹਮੇਸ਼ਾ ਨੈਗੇਟਿਵਿਟੀ ਵਾਲੀਆਂ ਗੱਲਾਂ ਕਰਨ। ਤੁਸੀਂ ਇਹੋ ਜਿਹੇ ਹਮੇਸ਼ਾ ਦੋਸਤਾਂ ਨਾਲ ਰਹੋ ਜਿਹੜੇ ਖੁਸ਼ ਰਹਿੰਦੇ ਆ। ਤੁਹਾਨੂੰ ਆਪਣੇ ਆਪ ਨੂੰ ਖੁਸ਼ ਰੱਖਣ ਦੇ ਜਿਹੜੇ ਤਰੀਕੇ ਆ, ਉਹ ਆਪ ਲੱਭਣੇ ਹੋਣਗੇ। ਤੁਸੀਂ ਹਮੇਸ਼ਾ ਦੂਸਰਿਆਂ ਤੋਂ ਇਹ ਉਮੀਦ ਨਾ ਕਰਿਆ ਕਰੋ ਕਿ ਦੂਸਰੇ ਤੁਹਾਡੀ ਖੁਸ਼ੀ ਦਾ ਕਾਰਨ ਬਣਨ। ਨਹੀਂ, ਤੁਹਾਡੀ ਖੁਸ਼ੀ ਦਾ ਕਾਰਨ ਤੁਹਾਨੂੰ ਖੁਦ ਬਣਨਾ ਵਾ। ਤੁਹਾਡੀ ਖੁਸ਼ੀ ਤੁਹਾਡੀ ਜ਼ਿੰਮੇਵਾਰੀ ਆ। ਤੁਹਾਨੂੰ ਇਹ ਸੋਚਣਾ ਵਾ ਕਿ ਮੈਂ ਕਿੱਦਾਂ ਖੁਸ਼ ਰਹਿ ਸਕਦਾ ਵਾਂ, ਨਾ ਕਿ ਇਹ ਸੋਚਣਾ ਵਾ ਕਿ ਦੂਸਰੇ ਮੈਨੂੰ ਕਿੱਦਾਂ ਖੁਸ਼ ਰੱਖ ਸਕਦੇ ਆ। ਦੂਸਰਿਆਂ ਦਾ ਕੰਮ ਖਾਲੀ ਹੁੰਦਾ ਵਾ ਤੁਹਾਡੇ ਬਾਰੇ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਤੁਹਾਡੇ ਤੇ ਤਰ੍ਹਾਂ ਤਰ੍ਹਾਂ ਦੀਆਂ ਟਿੱਪਣੀਆਂ ਕਰਨੀਆਂ, ਤਰ੍ਹਾਂ ਤਰ੍ਹਾਂ ਦੇ ਤੁਹਾਡੇ ਤੇ ਸਵਾਲ ਚੁੱਕਣੇ। ਤੁਸੀਂ ਖਾਲੀ ਇਹ ਕੰਮ ਦੂਸਰਿਆਂ ਨੂੰ ਦਿਆ ਕਰੋ, ਆਪਣੇ ਆਪ ਨੂੰ ਖੁਸ਼ ਰੱਖਣ ਦਾ ਕੰਮ ਤੁਸੀਂ ਆਪਣੇ ਕੋਲ ਹੀ ਰੱਖੋ। ਤੁਸੀਂ ਆਪਣੇ ਆਪ ਨੂੰ ਬਹੁਤ ਹੀ ਚੰਗੇ ਤਰੀਕੇ ਨਾਲ ਖੁਸ਼ ਰੱਖ ਸਕਦੇ ਆ। ਜ਼ਰੂਰੀ ਨਹੀਂ ਕਿ ਹਰ ਚੀਜ਼ ਲਈ ਪੈਸਾ ਹੋਵੇ। ਪੈਸੇ ਦੇ ਨਾਲ ਜੇ ਕੋਈ ਇਨਸਾਨ ਖੁਸ਼ ਰਹਿੰਦਾ ਤੇ ਫਿਰ ਤੇ ਵੱਡੇ ਵੱਡੇ ਜਿੰਨੇ ਵੀ ਅਮੀਰ ਲੋਕ ਸੀ, ਸਾਰੇ ਖੁਸ਼ ਹੀ ਰਹਿੰਦੇ। ਕਦੀ ਕਦੀ ਸਾਡੇ ਮਨ ਦੀ ਜਿਹੜੀ ਖੁਸ਼ੀ ਆ, ਉਹ ਬਹੁਤ ਛੋਟੀਆਂ ਛੋਟੀਆਂ ਚੀਜ਼ਾਂ ਦੇ ਵਿੱਚ ਛੁਪੀ ਹੁੰਦੀ ਆ। ਜੇ ਤੁਹਾਡਾ ਮਨ ਕਿਸੇ ਗੱਲੋਂ ਉਦਾਸ ਆ, ਤੁਹਾਨੂੰ ਲੱਗਦਾ ਵਾ ਕਿ ਮੇਰੇ ਮਨ ਨੂੰ ਕਿਸੇ ਤਰ੍ਹਾਂ ਦੀ ਉਦਾਸੀ ਆ, ਤੇ ਚੰਗੇ ਗਾਣੇ ਸੁਣਿਆ ਕਰੋ, ਚੰਗਾ ਮਿਊਜ਼ਿਕ, ਨੱਚਣ ਟੱਪਣ ਵਾਲਾ, ਇਸ ਤਰ੍ਹਾਂ ਦੇ ਗਾਣੇ ਸੁਣਿਆ ਕਰੋ। ਜੇ ਤੁਹਾਡਾ ਮਨ ਕਦੀ ਕਿਸੇ ਗੱਲੋਂ ਉਦਾਸ ਆ ਤੇ ਤੁਸੀਂ ਆਪਣੇ ਕਿਸੇ ਦੋਸਤ, ਕਿਸੇ ਫਰੈਂਡ ਦੇ ਨਾਲ ਗੱਲਾਂ ਕਰਕੇ ਆਪਣੇ ਮਨ ਨੂੰ ਹੌਲਾ ਕਰ ਲਓ, ਪਰ ਉਦਾਸੀ ਜ਼ਿਆਦਾ ਦੇਰ ਆਪਣੇ ਚਿਹਰੇ ਤੇ ਜਾਂ ਆਪਣੇ ਮਨ ਤੇ ਨਾ ਰੱਖੋ, ਕਿਉਂਕਿ ਉਦਾਸੀ ਲਿਆਉਣੀ ਬਹੁਤ ਸੌਖੀ ਆ ਤੇ ਖੁਸ਼ ਰਹਿਣਾ ਬਹੁਤ ਔਖਾ ਵਾ। ਤੁਸੀਂ ਹਮੇਸ਼ਾ ਜੇ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖੋਗੇ ਤੇ ਤੁਹਾਨੂੰ ਕੋਈ ਵੀ ਕਿਸੇ ਦੇ ਵਿੱਚ ਹਿੰਮਤ ਨਹੀਂ ਹੈ ਕਿ ਤੁਹਾਨੂੰ ਢਹਿੰਦੀ ਕਲਾ ਵੱਲ ਧਕੇਲ ਸਕੇ।
ਅਸੀਂ ਆਪਣੇ ਆਪ ਨੂੰ ਕਿੱਦਾਂ ਖੁਸ਼ ਰੱਖਣਾ ਵਾ, ਇਹ ਕੰਮ ਸਾਡਾ ਵਾ। ਅਸੀਂ ਕਿਸ ਤਰ੍ਹਾਂ ਖੁਸ਼ ਰਹਿਣਾ ਵਾ, ਸਾਨੂੰ ਕੀ ਪਸੰਦ ਆ। ਤੁਸੀਂ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਾ ਕਰਿਆ ਕਰੋ ਕਿ ਲੋਕੀ ਤੁਹਾਡੇ ਬਾਰੇ ਕੀ ਬੋਲਦੇ ਆ, ਕੀ ਸੋਚਦੇ ਆ। ਤੁਸੀਂ ਖਾਲੀ ਇਹ ਸੋਚਿਆ ਕਰੋ ਕਿ ਮੇਰਾ ਮਨ ਕੀ ਚਾਹੁੰਦਾ ਵਾ, ਮੈਂ ਕੀ ਚਾਹੁਣ ਡਿਆ ਵਾਂ। ਇਹ ਕਦੀ ਨਾ ਸੋਚਿਆ ਕਰੋ ਕਿ ਮੈਂ ਤੇ ਆਹ ਬਣਨਾ ਸੀ ਤੇ ਮੈਂ ਆਹ ਨਹੀਂ ਬਣ ਸਕਿਆ। ਨਹੀਂ, ਜੇ ਤੁਸੀਂ ਅੱਜ ਨਹੀਂ ਮਿਹਨਤ ਕਰੀ ਚੱਲੋ, ਹੋ ਸਕਦਾ ਵਾ ਤੁਸੀਂ ਮਿਹਨਤ ਕਰਦੇ ਕਰਦੇ ਇੱਕ ਸਫਲ ਇਨਸਾਨ ਬਣ ਜਾਓ। ਜੇ ਤੁਹਾਨੂੰ ਲੱਗਦਾ ਵਾ ਕਿ ਮੈਂ ਤੇ ਕੋਈ ਬਹੁਤ ਵੱਡੀ ਜੌਬ ਕਰਨੀ ਸੀ, ਮੈਨੂੰ ਤੇ ਉਹ ਮਿਲੀ ਨਹੀਂ ਆ, ਮੈਂ ਘਰ ਦੇ ਹੀ ਕੰਮਾਂ ਵਿੱਚ ਉਲਝ ਕੇ ਰਹਿ ਗਿਆ ਵਾਂ। ਹੁੰਦਾ ਉਹ ਹੀ ਆ ਜੋ ਸਾਡੇ ਕਰਮਾਂ ਵਿੱਚ ਲਿਖਿਆ ਹੁੰਦਾ ਵਾ। ਅਸੀਂ ਮਿਹਨਤ ਕਰਦੇ ਹਾਂ, ਪਰ ਜੇ ਪਰਮਾਤਮਾ ਨੇ ਸਾਡੇ ਕਰਮਾਂ ਵਿੱਚ ਜਿਸ ਤਰ੍ਹਾਂ ਦੀ ਚੀਜ਼ ਲਿਖੀ, ਸਾਨੂੰ ਉਹੀ ਚੀਜ਼ ਮਿਲਣੀ। ਸਾਡੇ ਕਹਿਣ ਕਰਨ ਨਾਲ ਕੁਛ ਨਹੀਂ ਹੁੰਦਾ ਵਾ। ਜਦੋਂ ਸਮਾਂ ਹੋਇਆ, ਸਾਨੂੰ ਸਭ ਆਪੇ ਮਿਲ ਜਾਣਾ ਵਾ। ਸਾਨੂੰ ਸਿਰਫ ਹਮੇਸ਼ਾ ਸਬਰ ਰੱਖਣ ਦੀ ਲੋੜ ਆ, ਆਪਣੇ ਆਪ ਨੂੰ ਖੁਸ਼ ਰੱਖਣ ਦੀ ਲੋੜ ਹੁੰਦੀ ਆ। ਆਪਣੇ ਆਪ ਨੂੰ ਅਸੀਂ ਖੁਸ਼ ਰੱਖਾਂਗੇ ਤੇ ਅਸੀਂ ਤੰਦਰੁਸਤ ਵੀ ਰਵਾਂਗੇ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਵਾਂਗੇ। ਆਪਣੇ ਆਪ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੋ, ਨਾ ਕਿ ਦੂਸਰਿਆਂ ਦੀ ਗੱਲਾਂ ਦੀ ਪਰਵਾਹ ਕਰਕੇ ਹਮੇਸ਼ਾ ਆਪਣੇ ਆਪ ਨੂੰ ਕੋਸੀ ਜਾਓ ਜਾਂ ਆਪਣੇ ਆਪ ਤੋਂ ਨੈਗੇਟਿਵਿਟੀ ਆਪਣੇ ਆਪ ਅੰਦਰ ਭਰੀ ਜਾਓ। ਇਹ ਬਿਲਕੁਲ ਸਹੀ ਨਹੀਂ ਆ। ਆਪਾਂ ਹਮੇਸ਼ਾ ਖੁਸ਼ ਰਹਿਣਾ ਵਾ ਤਾਂ ਕਿ ਆਪਾਂ ਇਹੋ ਜਿਹੀ ਚੀਜ਼ਾਂ ਦੇ ਧਿਆਨ, ਗੱਲਾਂ ਦੇ ਧਿਆਨ ਰੱਖੀਏ, ਜਿਹਦੇ ਨਾਲ ਕਿ ਆਪਾਂ ਆਪਣੇ ਆਪ ਨੂੰ ਕਿਸ ਤਰ੍ਹਾਂ ਖੁਸ਼ ਤੇ ਚੜ੍ਹਦੀ ਕਲਾ ਵਿੱਚ ਰੱਖ ਸਕਦੇ ਹਾਂ। ਅੱਜ ਦਾ ਜਿਹੜਾ ਆਪਣਾ ਟੌਪਿਕ ਸੀ, ਉਹ ਸੀ ਅਸੀਂ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਕਿਵੇਂ ਰੱਖੀਏ। ਸੋ ਤੁਹਾਨੂੰ ਸਾਡੀ ਵੀਡੀਓ ਕਿਹੋ ਜਿਹੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਜਿਨ੍ਹਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਉਹ ਸਾਡੇ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲੈਣ। ਬਹੁਤ ਬਹੁਤ ਤੁਹਾਡਾ ਧੰਨਵਾਦ। ਸਤਿ ਸ੍ਰੀ ਅਕਾਲ ਜੀ।